ਪਹਿਲਾਂ ਤੁਹਾਡਾ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਮੇਰੀ ਜਿਹੜੀ ਕਵਰੇਜ ਹੈ ਉਹ ਕਰ ਰਹੇ ਜੇ। ਅੱਜ ਮੇਨ ਮਕਸਦ ਇਹ ਸੀਗਾ ਕਿ ਬਿਕਰਮ ਸਿੰਘ ਇੱਥੇ ਜਿਹੜਾ ਐਕਸ ਮੰਤਰੀ ਆ, ਉਹ ਮਜੀਠੇ ਬਲਾਕ ਵਿੱਚ ਆਇਆ ਤੇ ਜਿਸ ਤਰ੍ਹਾਂ ਆਪਣੀ 50 ਕੁ ਗਨਮੈਨ ਤੇ ਹੋਰ ਬੰਦੇ ਲੈ ਕੇ ਤੇ ਗੁੰਡਾਗਰਦੀ ਕਰਕੇ ਗਿਆ ਵਾ, ਲੋਕਾਂ ਨੂੰ ਡਰਾ ਧਮਕਾ ਕੇ ਗਿਆ। ਇਹਨੇ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਗੁੰਡਾਗਰਦੀ ਕਰ ਰਹੀ। ਮੈਨੂੰ ਇੱਕ ਦੱਸ ਦੇਵੇ ਕਿ ਮਜੀਠੇ ਜਾਂ ਤਰਸਿੱਕੇ ਬਲਾਕ ਜਿਹੜੇ 42 ਪਿੰਡ ਪੈਂਦੇ, ਉੱਥੇ ਕਿੱਥੇ ਸਾਡੀ ਪਾਰਟੀ ਨੇ ਇੰਨਾ ਗੁੰਡਾਗਰਦੀ ਕੀਤੀ? ਸਾਡੇ ਕੋਲ ਤਾਜ਼ੀਆਂ ਮਿਸਾਲਾਂ ਅੱਜ ਦੋ ਕਿ ਸਾਡੇ ਰੱਖਨਾਗ ਤੋਂ ਸਾਬਕਾ ਸਰਪੰਚ ਗੋਪਾਲ ਸਿੰਘ ਜੀ, ਰੱਖ ਭੰਗਵਾ ਤੋਂ ਸਾਬਕਾ ਸਰਪੰਚ ਗੋਪਾਲ ਸਿੰਘ ਜੀ, ਇਹ ਆਪਣੀਆਂ ਫਾਈਲਾਂ ਲੈ ਕੇ ਸਵੇਰੇ ਪਿੰਡੋਂ ਤੁਰੇ ਤੇ ਇਹਨਾਂ ਦਾ ਜਿਹੜਾ ਉੱਥੇ ਸਾਬਕਾ ਸਰਪੰਚ ਹੈ ਕੁਲਬੀਰ ਸਿੰਘ, ਉਹਨੇ ਗੁੰਡੇ ਭੇਜ ਕੇ ਦਾਤਰਾਂ ਨਾਲ ਇਹਨਾਂ ਦੇ ਗੱਲ ਵਾਲੀ ਪਿੰਡ ਲਾਗੋਂ ਫਾਈਲਾਂ ਖੋਹ ਕੇ ਲੈ ਕੇ ਗਏ।
ਨਹੀਂ, ਰੱਖ ਲੁੱਟ ਖੋਹ ਕੀਤੀ ਨਾਲ।
ਲੁੱਟ ਖੋਹ ਕੀਤੀ, ਮੋਬਾਈਲ ਇਹਨਾਂ ਦਾ ਲੈ ਗਏ।
5000 ਰੁਪਈਆ ਨਾਲ।
ਦੱਸੋ ਗੁੰਡਾਗਰਦੀ ਹੈ ਕਿ ਜਾਂ ਅਸੀਂ ਕੀਤੀ ਜਿਹੜੀ ਉਹ ਆ? ਫਿਰ ਅੰਦਰ ਲਾਈਨ ਵਿੱਚ ਆਫਿਸ ਦੇ ਵਿੱਚ ਰਜਿੰਦਰ ਸਿੰਘ ਰਾਜੂ ਨੰਗਲ ਪੰਨੂਆਂ ਤੋਂ, ਇਹਨਾਂ ਕੋਲੋਂ ਮੈਂਬਰ ਪੰਚਾਇਤਾਂ ਦੀਆਂ ਤਿੰਨ ਫਾਈਲਾਂ ਖੋਹ ਕੇ ਲੈ ਗਏ। ਸਾਡੇ ਕੋਲ ਭਰੀਆਂ ਤਾਂ ਗਈਆਂ ਕਿ ਅਸੀਂ ਦੋ ਫਾਈਲਾਂ ਤਿਆਰ ਕੀਤੀਆਂ ਸੀ। ਜੇ ਨਾ ਕਰਦੇ ਤੇ ਸਾਡਾ ਕੀ ਇੱਥੇ ਹਸ਼ਰ ਹੋਣਾ ਸੀ, ਜਿਹੜੀਆਂ ਦੋ ਪੰਚਾਇਤਾਂ ਵੈਸੇ ਜਾਣੀਆਂ ਸੀ। ਤੇ ਸਰਪੰਚ ਸਾਹਿਬ ਨੇ ਸਵੇਰ ਤੋਂ ਲੱਗ ਕੇ ਸ਼ਾਮਾਂ ਤੱਕ ਮਸਾਂ ਉਹ ਫਾਈਲਾਂ ਜਮ੍ਹਾਂ ਕਰਾਈਆਂ। ਦੱਸੋ ਗੁੰਡਾਗਰਦੀ ਹੈ ਕਿ ਅਸੀਂ ਕੀਤੀ ਗੁੰਡਾਗਰਦੀ ਕਿ ਇਹਦੇ ਬੰਦਿਆਂ ਨੇ ਕੀਤੀ? ਜਿਹੜਾ ਇਹਦੇ ਨਾਲ ਖਲੋਤਾ ਸੀ ਕੁਲਵੰਤ ਸਿੰਘ ਮੱਲੀ, ਉਹਦੇ ਗੁੰਡਿਆਂ ਨੇ ਰਜਿੰਦਰ ਸਿੰਘ ਕੋਲ ਫਾਈਲਾਂ ਖੋਹ ਕੇ ਖੜੀਆਂ ਪੁਲਿਸ ਦੀ ਮੌਜੂਦਗੀ ਵਿੱਚ। ਸੋ ਇੱਕ ਦੂਜਾ ਇਹ ਕਹਿ ਰਿਹਾ ਸੀ ਸਾਡੇ ਸਰਪੰਚ ਨੇ ਕੁਲਵੰਤ ਸਿੰਘ ਗਾਲੋਵਾਲ ਤੋਂ ਵੀ ਉਹਨਾਂ ਦਾ ਬੇਟਾ BLO ਤੇ ਫਾਈਲਾਂ ਲੈ ਕੇ ਤੇ ਸਿੱਧੀਆਂ ਲੈ ਆਂਦਾ। ਤੁਸੀਂ ਚੈੱਕ ਕਰ ਸਕਦੇ ਜੇ, 2:30 ਤੋਂ 2:45 ਦੇ ਵਿੱਚ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਕਿ ਕੋਈ ਹੈ ਤੇ ਮੇਰੀ ਫਾਈਲ ਜਮ੍ਹਾਂ ਕਰਾ ਦਿਓ। ਤੇ ਮੈਂ ਸਰਪੰਚ ਜੀ, ਇਹ ਲਾਈਨ 'ਚ ਲੱਗ ਕੇ ਹੀ ਹੋਣੀ ਆ। ਅਜੇ ਵੀ ਲਾਈਨ 'ਚ ਸਾਡੇ ਬੰਦੇ ਲੱਗੇ ਆ, ਜਾ ਕੇ ਤੁਸੀਂ ਉੱਥੇ ਵੇਖ ਲਓ ਗੁਰੂ ਕੀ ਬੇਰ, ਸਾਡੇ ਬੰਦਿਆਂ ਅਜੇ ਫੋਨ ਆ ਰਹੇ ਆ, ਉਹਨਾਂ ਨੂੰ ਟੋਕਨ ਨਹੀਂ ਮਿਲੇ, ਇਹਦੇ ਬੰਦਿਆਂ ਨੂੰ ਟੋਕਨ ਮਿਲ ਗਏ। ਦੱਸੋ ਗੁੰਡਾਗਰਦੀ ਇਹ ਕਰ ਰਹੇ ਕਿ ਅਸੀਂ ਕਰ ਰਹੇ ਹਾਂ? ਸੋ ਇਹਨੂੰ ਪੁਰਾਣੀ ਆਦਤ ਆ, ਬੁਖਲਾਹਟ ਵਿੱਚ ਆਇਆ ਵਾ। ਜੋ ਇਹਨਾਂ ਦਾ ਪੰਜਾਬ 'ਚ ਹਸ਼ਰ ਹੋਇਆ ਤੁਹਾਡੇ ਸਾਹਮਣੇ ਹੀ ਹੈ, ਤਿੰਨਾਂ ਤੋਂ ਦੋ MLA ਰਹਿ ਗਏ। ਮੇਰਾ ਖਿਆਲ ਉਹ ਦੋ ਵੀ ਨਹੀਂ ਇਹਨਾਂ ਕੋਲ ਗਾਂਹ ਰਹਿਣੇ।
2007 ਵਿੱਚ ਜਦੋਂ ਇਹ ਐਮਐਲਏ ਬਣਿਆ ਸੀ, ਸਾਲਾ ਹੋਣ ਕਰਕੇ ਮੰਤਰੀ ਬਣ ਗਿਆ, ਤੇ ਜਦੋਂ ਮਿਊਨਿਸਪੈਲਿਟੀ ਮਜੀਠੇ ਦੀਆਂ ਚੋਣਾਂ ਹੋਈਆਂ ਸੀ, ਇਹਨੇ ਸਰਵੇ ਕਰਾਇਆ ਸੀ, ਉਦੋਂ ਸਾਰੀਆਂ ਵਾਰਡਾਂ ਅਸੀਂ ਜਿੱਤਦੇ ਸਾਂ ਤੇ ਇਹਨੇ ਅੱਠ ਵਾਰਡਾਂ ਦੇ ਸਾਡੇ ਕਾਗਜ਼ ਰਿਜੈਕਟ ਕਰਾਏ। ਤੇ ਜੇ ਅਸੀਂ ਅੰਮ੍ਰਿਤਸਰ ਧਰਨਾ ਦਿੱਤਾ ਤੇ ਸਾਡੇ ਬੰਦੇ ਚੁੱਕ ਕੇ ਕਿਸੇ ਨੂੰ ਗੰਡੀਵਿੰਡ ਛੱਡ ਆਏ, ਕਿਸੇ ਨੂੰ ਲੋਪੋਕੇ ਦੇ ਅਗਲੇ ਬੰਨੇ ਛੱਡ ਆਏ। ਉਸ ਵੇਲੇ ਸਾਡੇ ਇੱਕ ਜਿਹੜਾ ਕਾਉਂਸਲਰ ਖਲੋਤਾ ਸੀ ਬਾਊ ਰਤਨ ਲਾਲ, ਉਹਦਾ ਨੁਕਸਾਨ ਹੋਇਆ ਕਿਉਂਕਿ ਉਹਨੂੰ ਅਟੈਕ ਹੋ ਗਿਆ ਸੀਗਾ। ਕਿਹੜਾ ਜਗ੍ਹਾ ਜਦੋਂ ਇਹਨੇ ਪਰਚਾ ਨਹੀਂ ਕਰਾਇਆ, ਕਿਹੜਾ ਬੰਦਾ ਸਾਡੇ ਮਜੀਠੇ ਹਲਕੇ ਦਾ, ਕਿਸੇ ਤੇ ਫਾਜ਼ਿਲਕਾ ਪਰਚਾ, ਕਿਸੇ ਤੇ ਮੋਹਾਲੀ ਪਰਚਾ, ਇਹ ਦੱਸੇ। ਪਿਛਲੀ 5 ਸਾਲ ਕਾਂਗਰਸੀ ਸਰਕਾਰ ਰਹੀ ਹੈ, ਉਦੋਂ ਅਸੀਂ ਹਲਕਾ ਇੰਚਾਰਜ ਸਾਂ, ਉਦੋਂ ਕੋਈ ਪਰਚਾ ਕਰਾਇਆ ਹੋਵੇ? ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਮੈਂ ਹਲਕਾ ਇੰਚਾਰਜ ਹਾਂ, ਇੱਕ ਦੱਸ ਦੇ ਕਿਸੇ ਤੇ ਪਰਚਾ ਕਰਾਇਆ ਹੋਵੇ। ਇਹ ਜ਼ਰੂਰ ਹੈ, ਜਦੋਂ ਇਹ ਕੋਈ ਗੱਲ ਕਰਦਾ, ਐਮਪੀ ਦੀ ਇਲੈਕਸ਼ਨ 'ਚ ਇਹਨੇ ਗੱਲ ਕੀਤੀ ਸੀ ਤੇ ਇਹਦਾ ਉਦੋਂ ਮੈਂ ਮੂੰਹ ਭੰਨਿਆ ਸੀ, ਉਦੋਂ ਵੀ ਇਹਨੂੰ ਮੈਂ ਜਵਾਬ ਦਿੱਤਾ, ਫਿਰ ਉਹ ਤੋਂ ਬਾਅਦ ਚੁੱਪ ਕਰ ਜਾਂਦਾ। ਇਹਦੀ ਆਦਤ ਆ ਵੀ ਇਹਨੇ ਝੰਡ ਝੁੰਡ ਕਰਵਾਉਣੀ ਹੁੰਦੀ ਆ, ਸਰਵਿਸ ਇਹਨੇ ਆਪਣੀ ਕਰਵਾਉਣੀ ਹੁੰਦੀ ਆ। ਉਹ ਸੋ ਜਦੋਂ ਵੀ ਇਹਨੂੰ ਲੋੜ ਪੈਂਦੀ ਹੈ, ਕੋਈ ਨਾ ਕੋਈ ਗਲਤ ਗੱਲ ਕਹਿੰਦਾ, ਫਿਰ ਇਹਦੀ ਸਰਵਿਸ ਕਰ ਦਈਦੀ ਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨੂੰ ਦੱਸਣਾ ਚਾਹੁੰਦਾ ਵੀ ਗੁੰਡਾਗਰਦੀ ਤੂੰ ਅੱਜ ਕਰਕੇ ਗਿਆ, ਤੂੰ ਡਰਾ ਧਮਕਾ ਕੇ ਗਿਆ। ਮੈਂ ਵੀ ਬੰਦੇ ਇਕੱਠੇ ਕਰ ਸਕਦਾ, ਪਰ ਮੈਂ ਕਿਹਾ ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਲੋਕਾਂ 'ਚ ਇਹ ਮੈਸੇਜ ਆਵੇ ਵੀ ਇਹ ਗੁੰਡਾਗਰਦੀ ਕਰਦੇ ਆ। ਬਿਲਕੁਲ ਝੂਠ। ਤੁਹਾਡੇ ਸਾਹਮਣੇ ਮੈਂ ਦੋ ਉਦਾਹਰਨਾਂ ਦਿੱਤੀਆਂ। ਇਹਨੂੰ ਪੁੱਛੋ ਵੀ ਇਹਦੇ ਬੰਦਾ ਜਿਹੜਾ ਕੁਲਵੰਤ ਸਿੰਘ ਮੱਲੀ, ਉਹਨੇ ਗੁੰਡੇ ਘੱਲੇ ਕਿ ਨਹੀਂ ਘੱਲੇ? ਕੁਲਬੀਰ ਇਹਦਾ ਜਿਹੜਾ ਰੱਖ ਭੰਗ ਵਾਲਾ, ਉਹਨੇ ਗੁੰਡੇ ਘੱਲ ਕੇ ਤੇ ਰਾਹ ਸਰਪੰਚ ਕੋਲ ਲੁੱਟ ਖੋਹ ਕਰਵਾਈ ਕਿ ਨਹੀਂ ਕਰਵਾਈ? ਸੋ ਜਦੋਂ ਵੀ ਇਹ ਕੰਮ ਕਰਨਗੇ, ਇਹਨਾਂ ਦਾ ਜਵਾਬ ਇਹਨਾਂ ਨੂੰ ਇੱਟ ਦਾ ਜਵਾਬ ਪੱਥਰ ਵਾਂਗ ਦੇਵਾਂਗੇ, ਪੱਥਰ ਨਾਲ ਦੇਵਾਂਗੇ। ਸੋ ਮੈਂ ਇਹਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਹਦਾਇਤ ਕੀਤੀ ਆ ਕਿ ਕਿਸੇ ਨਾਲ ਧੱਕਾ ਨਹੀਂ ਕਰਨਾ। ਸੋ ਉਹਨਾਂ ਦੀਆਂ ਹਦਾਇਤਾਂ ਦੇ ਚੱਲਦਿਆਂ ਅਸੀਂ ਕਿਸੇ ਨਾਲ ਧੱਕਾ ਨਹੀਂ ਕੀਤਾ। ਅਸੀਂ ਤੇ ਹੁਣ ਵੀ ਫੋਨ ਕਰ ਰਹੇ ਹਾਂ, ਅਸੀਂ ਤੇ ਹੁਣ ਵੀ ਅਫਸਰਾਂ ਨੂੰ ਫੋਨ ਕਰ ਰਹੇ ਹਾਂ ਵੀ ਸਾਡੇ ਬੰਦਿਆਂ ਦੇ ਕਾਗਜ਼ ਜਿਹੜੇ ਆ ਉਹ ਭਰ ਦਿਓ। ਸੋ ਇਹ ਆਪਾਂ ਇਹ ਅਖੀਰ ਤੇ ਇੱਕੋ ਤੁਹਾਨੂੰ ਬੇਨਤੀ ਕਰਨੀ ਆ ਕਿ ਇਹ ਜਿੰਨੀਆਂ ਮੈਂ ਗੱਲਾਂ ਕੀਤੀਆਂ, ਇਹ ਸਾਰੀਆਂ ਗੱਲਾਂ ਤੁਸੀਂ ਪ੍ਰੈਸ 'ਚ ਰਾਹੀਂ ਇਹਦੇ ਤੱਕ ਜ਼ਰੂਰ ਪਹੁੰਚਣ ਤੇ ਫਿਰ ਜੇ ਕੋਈ ਗੱਲ ਫੇਰ ਕਰੂਗਾ ਤਾਂ ਇਹਨੂੰ ਫੇਰ ਜਵਾਬ ਦੇਵਾਂਗੇ।
ਮਜੀਠੀਆ ਸਾਹਿਬ ਕਹਿੰਦੇ ਨੇ ਉੱਥੇ ਬਿਲਡਿੰਗ ਦੇ ਵਿੱਚ ਖਿੜਕੀਆਂ ਟੁੱਟੀਆਂ, ਸ਼ੀਸ਼ੇ ਟੁੱਟੇ ਨੇ, ਕੋਈ ਇਦਾਂ ਦੀ ਗੱਲ ਹੋਈ ਹੈ ਜੀ?
ਅਸੀਂ ਤੇ ਕੋਈ ਨਹੀਂ ਹੋ ਸਕਦਾ ਜਿਹੜੇ ਇਹ ਗੁੰਡੇ ਲਿਆਏ ਇਹਨਾਂ ਨੇ, ਜਿਨ੍ਹਾਂ ਨੇ ਅੰਦਰੋਂ ਤੇ ਇਹਨਾਂ ਦੇ ਗੁੰਡੇ ਫਾਈਲਾਂ ਖੋਹ ਕੇ ਲੈ ਗਏ, ਹੋ ਸਕਦਾ ਉਹਨਾਂ ਤੋੜੀਆਂ ਹੋਣ। ਸਾਡਾ ਕੋਈ ਬੰਦਾ ਜੇ ਕੋਈ ਮਤਲਬ ਕਿਸੇ ਨੇ ਉੱਥੇ ਕਿਸੇ ਕੋਲ ਫਾਈਲ ਖੋਹੀ ਤੇ ਦੱਸਣ।
ਪੁਲਿਸ ਸ਼ਿਕਾਇਤ?
ਅਸੀਂ ਸ਼ਿਕਾਇਤ ਕੀਤੀ ਆ ਜੀ, ਸਰਪੰਚ ਹੋਣਾਂ ਵੀ ਕੀਤੀ ਆ, ਤੁਸੀਂ ਵੀ ਕੀਤੀ ਆ। ਮੇਰੇ ਖਿਆਲ FIR sarpanch ਹੋਣਾਂ ਵਾਲੀ ਤੇ ਦਰਜ ਹੋ ਗਈ ਆ ਜੀ।
ਦਰਜ ਨਹੀਂ, ਉਹਦੇ ਕਾਗਜ਼ ਭਰ ਕੇ ਹੋਣੇ ਆ, ਵਿਹਲੇ ਆ ਜੀ, ਹੁਣ ਕਰਾਉਣੇ ਆ।
ਆਹ, ਅਸੀਂ ਕਾਰਵਾਈ ਕਰਾਵਾਂਗੇ, ਕਾਨੂੰਨੀ ਕਾਰਵਾਈ ਜੋ ਬਣਦੀ ਹੋਈ। ਇਹਨਾਂ ਦੇ ਜਿਹੜਾ ਰਜਿੰਦਰ ਸਿੰਘ, ਇਹਦੀ ਪੱਗ ਵੀ ਅੰਦਰ ਲਾਹੀ ਗਈ। ਇਹ ਸਿੱਖੀ ਸਰੂਪ 'ਚ ਹੈ, ਸਿੱਖੀ ਸਰੂਪ 'ਚ ਪੱਗ ਲਾਹੁਣੀ, ਜਿਹੜੀ ਧਾਰਾ ਬਣਦੀ ਉਹ ਧਾਰਾ ਲਵਾਵਾਂਗੇ ਇਹਨਾਂ ਤੇ।